ਹੈਗੇ ਆ।
ਪਰ ਜੇ ਯਾਰ ਹੀਰੇ ਵਰਗਾ ਕੋਈ ਏਦਾਂ ਦਾ ਕੰਮ ਕਰਦੇ, ਫਿਰ ਦੁੱਖ ਤਾਂ ਲੱਗਦਾ ਨਾ।
ਦੇਖੋ, ਬਹੁਤ ਜ਼ਿਆਦਾ ਦੁੱਖ ਲੱਗਦਾ ਜੀ ਕਿ ਯਾਰਾਂ ਦੀ ਕੀਮਤ ਬੜੀ ਵੱਡੀ ਹੈ ਜੇ ਯਾਰ ਯਾਰ ਹੋਣ ਤੇ। ਉਹਦੇ ਵਿੱਚ ਇੱਕ ਯਾਰ ਵੀ ਲੰਘਿਆ।
ਅੱਛਾ।
ਯਾਰ ਨੂੰ ਤਰਸ ਆ ਗਿਆ, ਯਾਰ ਨਹੀਂ ਯਾਰ, ਨਹੀਂ, ਮਾੜੀ ਹੈ। ਉਹਨੇ ਜ਼ਮੀਨ ਤੇ ਕਿਤੇ ਸਾਈਡ ਤੋਂ ਫੁੱਲ ਫੜਿਆ, ਉਹਨੇ ਜੁੱਤੀਆਂ ਦੀ ਜਗ੍ਹਾ ਉਹ ਮਾਰਤਾ।
ਫੁੱਲ ਮਾਰਿਆ।
ਉਹਨੇ ਕੀ ਕਿਹਾ? ਉਹਨੇ ਬੜਾ ਪਿਆਰਾ ਇੱਕ ਗੱਲ ਕਹੀ ਕਿ
ਕਿਉਂਕਿ ਅੱਜ ਕੱਲ੍ਹ ਯਾਰ ਪਰਖਣਾ, ਯਾਰ ਨੂੰ ਦੇਖਣਾ ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਹਰ ਇੱਕ ਨੂੰ ਆਪਣਾ ਯਾਰ ਨਹੀਂ ਬਣਾਇਆ ਜਾ ਸਕਦਾ, ਕਿਉਂਕਿ ਮਾਹੌਲ ਹੀ ਇੱਦਾਂ ਦਾ ਹੋ ਗਿਆ, ਹਰ ਇੱਕ ਨੇ ਪੈਸੇ ਨੂੰ ਅੱਗੇ ਰੱਖਿਆ ਹੋਇਆ। ਸੋ ਮੈਂ ਭਰਾ ਕੋਲ, ਇਹ ਵੀ ਅਮਰੀਕਾ ਤੋਂ ਘੁੰਮ ਕੇ ਆਇਆ ਹਾਂ। ਪਹਿਲਾਂ ਯੂਰਪ ਗਿਆ ਸੀ, ਬਾਅਦ ਵਿੱਚ ਅਮਰੀਕਾ ਗਿਆ ਸੀ। ਸਾਰੀ ਦੁਨੀਆ ਇਹਨਾਂ ਨੇ ਫਿਰੀ ਹੋਈ ਹੈ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹਾਂਗਾ, ਅੱਜ ਕੱਲ੍ਹ ਤੁਸੀਂ ਯਾਰਾਂ ਨੂੰ ਕਿਸ ਤੌਰ ਤੇ ਦੇਖਦੇ ਹੋ? ਕਿਸ ਤਰ੍ਹਾਂ ਦੇ ਯਾਰ ਹੋਣੇ ਚਾਹੀਦੇ ਆ? ਕਿਸ ਤਰ੍ਹਾਂ ਦਾ ਮਤਲਬ ਯਾਰ ਬਣਾਇਆ ਜਾ ਸਕੇ ਜਿਹੜਾ ਵੀ ਲੌਂਗ ਲਾਈਫ ਵਿੱਚ ਸਾਡੇ ਨਾਲ ਚੱਲ ਸਕੇ?
ਤੁਸੀਂ ਬੜਾ ਨਾ ਇੱਕ ਟੇਢਾ ਜਿਹਾ ਸਵਾਲ ਕਰਤਾ ਮੈਨੂੰ। ਯਾਰ ਇੱਕ ਬੜੀ ਅਨਮੋਲ ਚੀਜ਼ ਹੈ। ਯਾਰ ਰਾਜਵੀਰ ਸਿੰਘ, ਬਹੁਤ ਮੈਂ ਕਹਿ ਸਕਦਾ ਕਿ ਕਿਸੇ ਨੇ ਸਵਾਲ ਕੀਤਾ ਸੀ ਕਿਸੇ ਤੋਂ, ਮੈਨੂੰ ਯਾਦ ਆ ਗਿਆ। ਉਹ ਕਹਿੰਦਾ ਕਿ ਮੈਨੂੰ ਦੱਸੋ ਯਾਰ ਤੇ ਭਰਾ 'ਚ ਕੀ ਫਰਕ ਹੈ? ਉਹ ਕਹਿੰਦਾ, ਬੜਾ ਸੋਹਣਾ ਉਹਨੇ ਜਵਾਬ ਦਿੱਤਾ, ਕਹਿੰਦਾ ਜਿਹੜੇ ਯਾਰ ਹੁੰਦੇ ਨੇ ਨਾ, ਇਹ ਹੁੰਦੇ ਨੇ ਹੀਰੇ।
ਓਕੇ।
ਯਾਰ ਨੂੰ ਹੀਰੇ ਦੀ ਤੁਲਨਾ ਕੀਤੀ ਗਈ ਹੈ। ਆਂਹਦਾ ਭਰਾ ਸੋਨੇ ਵਰਗੇ ਹੁੰਦੇ, ਸੋਨੇ ਵਰਗੇ। ਉਹ ਬੰਦਾ ਅੱਗੋਂ ਕਹਿਣ ਲੱਗਾ, ਕਹਿੰਦਾ ਮੈਨੂੰ ਇੱਕ ਗੱਲ ਦੱਸ, ਤੂੰ ਯਾਰ ਭਰਾ ਨਾਲੋਂ ਵਧਾ ਕੇ ਕੀਮਤ ਯਾਰ ਦੀ ਦੱਸੀ ਹੈ।
ਹੀਰਾ, ਸੋਨੇ ਨਾਲੋਂ
ਹੀਰਾ। ਮਹਿੰਗੀ ਕੀਮਤ ਦੱਸੀ ਹੈ। ਉਹਨੇ ਬੜਾ ਪਿਆਰਾ ਦਿਲਕਸ਼ਿਸ਼ ਜਿਹੜਾ ਉਹਦਾ ਜਵਾਬ ਦਿੱਤਾ, ਆਖਣ ਲੱਗਾ, ਹੀਰਾ ਹੁੰਦਾ ਨਾ ਹੀਰਾ, ਉਹ ਕਿਤੇ ਟੁੱਟ ਜੇ ਤੇ ਉਹਦੀ ਕੀਮਤ ਖਤਮ ਹੋ ਜਾਂਦੀ ਹੈ।
ਓਕੇ।
ਜਸਟ ਖਤਮ, ਕੁਛ ਨਹੀਂ ਹੈਗਾ ਉਹ। ਪਰ ਕਹਿੰਦਾ ਜੇ ਕਿਤੇ ਜਿਹੜਾ ਸੋਨਾ ਹੈ ਨਾ, ਉਹਨੂੰ ਖਰਾਬ ਵੀ ਕਿਸੇ ਤਰੀਕੇ ਨਾਲ ਉਹਦੀ ਸ਼ੇਪ ਵਿਗੜ ਜੇ ਜਾਂ ਟੁੱਟ ਜੇ, ਉਹਨੂੰ ਢਾਲ ਕੇ ਉਹਦੀ ਚੈਨੀ ਬਣਾਈ ਜਾ ਸਕਦੀ, ਛਾਪ ਬਣਾਈ ਜਾ ਸਕਦੀ, ਤਾਂ ਕੜਾ ਬਣਾਇਆ ਜਾ ਸਕਦਾ। ਪਰ ਕਹਿੰਦਾ ਯਾਰੀ ਇੱਕ ਐਸੇ ਕਿਨਾਰੇ ਦੇ ਉੱਤੇ ਖੜ੍ਹੀ। ਸੋ ਮੈਂ ਗੱਲ ਕਰ
ਔਰ ਜੇ ਹੀਰਾ ਟੁੱਟ ਜੇ ਤਾਂ
ਖਤਮ ਹੈ ਜੀ, ਖਤਮ ਹੈ, ਜ਼ੀਰੋ। ਯਾਰ ਜਿਹੜੇ ਨਾ, ਯਾਰ ਜਿੱਥੇ ਕੋਈ ਸ਼ਰੀਕਾ ਬਰਾਦਰੀ ਨਹੀਂ ਖੜਦਾ ਤੇ ਯਾਰ ਖੜਦੇ ਨੇ ਕਈ ਵਾਰ। ਸੱਚੀ ਗੱਲ ਹੈ, ਕਈ ਇਹੋ ਜਿਹੇ ਯਾਰ ਵੀ ਸੀਨਾ ਤਾਣ ਕੇ ਗੋਲੀ ਪਹਿਲਾਂ ਸਾਡੇ ਵੱਜਦੀ ਹੈ, ਫਿਰ ਇਸ ਤਰ੍ਹਾਂ ਦੇ ਵੀ, ਕੋਈ ਮੈਂ ਖਰੇ ਪਤਾ ਨਹੀਂ ਕਿਹੜੀ ਚੀਜ਼ ਮੈਂ ਪੜ੍ਹੀ ਸੀ ਉਹਦੇ ਵਿੱਚ, ਉਹਨੇ ਕਹਿੰਦਾ ਕਿ ਉਹ ਕਿਸੇ ਰਾਜੇ ਨੇ ਸਜ਼ਾ ਕਰਤੀ ਕਿਸੇ ਨੂੰ, ਸਜ਼ਾ ਕਰਤੀ, ਉਹ ਸਾਰੀ ਪਰਜਾ ਨੂੰ ਕਿਹਾ ਕਿ ਇਹਨੂੰ ਜ਼ਮੀਨ ਦੇ ਵਿੱਚ ਗੱਡ ਦਿਓ। ਸਜ਼ਾ ਕੀਤੀ, ਉਹ ਜ਼ਮੀਨ ਦੇ ਵਿੱਚ ਗੱਡ ਦਿਓ, ਉਹਦਾ ਇੰਨਾ ਧੜ ਬਾਹਰ ਰਹਿਣ ਦਿਓ ਔਰ ਹਰ ਬੰਦਾ ਲੰਘੇ, ਹਰ ਬੰਦਾ ਲੰਘੇ ਤੇ ਇਹਦੇ ਜੁੱਤੀਆਂ ਮਾਰ ਕੇ ਜਾਵੇ।
ਲੰਘੇ ਜੀ। ਉਹ ਜਦੋਂ ਕਹਿੰਦੇ ਸਾਰੀ ਪਰਜਾ ਦੇ ਦੁਸ਼ਮਣ ਨਹੀਂ, ਹੁਣ ਉਹਨੂੰ ਰਾਜੇ ਦਾ ਹੁਕਮ ਸੀ, ਪਰਜਾ ਨੂੰ ਮੰਨਣਾ ਪੈਣਾ ਹੈ। ਲੋਕਾਂ ਦੇ ਪੱਥਰਾਂ ਦੀ ਮੈਨੂੰ ਪੀੜ ਰਤਾ ਨਾ ਹੋਈ, ਸੱਜਣਾ ਨੇ ਫੁੱਲ ਮਾਰਿਆ, ਮੇਰੀ ਰੂਹ ਅੰਬਰਾਂ ਤੱਕ ਰੋਈ। ਕਿਉਂ? ਕਿਉਂ? ਕਿਹੜੀ ਗੱਲੋਂ? ਉਹ ਕਹਿੰਦਾ ਫੁੱਲ ਮਾਰਿਆ ਤੂੰ ਮੈਨੂੰ, ਮਾਰਿਆ ਭਾਵੇਂ ਤੂੰ ਮੈਨੂੰ ਫੁੱਲ ਆ, ਪਰ ਮਾਰਿਆ ਦੁਸ਼ਮਣ ਦੀ ਜਗ੍ਹਾ ਤੇ ਖਲੋ ਕੇ ਆ।
ਛਿੱਤਰਾਂ ਨਾਲ ਵੱਧ ਲੱਗਾ।
ਛਿੱਤਰ ਨਾ ਵੱਧ ਲੱਗਾ। ਤੂੰ ਇੱਥੇ ਨਾ ਕਰ ਜਾਂਦਾ ਵੀ ਨਹੀਂ ਯਾਰ, ਮੇਰਾ ਯਾਰ।